ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਬਣਾਉਣ ਲੱਗੇ ਕੜੀ। ਕੜੀ ਤੋਂ ਪਹਿਲਾਂ ਆਪਾਂ ਬਣਾਉਣ ਲੱਗੇ ਪਕੌੜੇ। ਕੜੀ ਦਾ ਸਮਾਨ ਵੇਖੋ ਮੈਂ ਤਿਆਰ ਕਰ ਲਿਆ। ਹਰੀਆਂ ਮਿਰਚਾਂ, ਅਦਰਕ, ਲਸਣ, ਟਮਾਟਰ, ਪਿਆਜ਼ ਨਿੱਕਾ ਜਿਹਾ ਇੱਕ ਪਾਇਆ, ਵੇਖ ਲਓ, ਇੰਨਾ ਹੀ ਪਾਉਣਾ। ਆਹ ਇੱਕ ਆਲੂ ਚੀਰ ਕੇ ਤੇ ਥੋੜਾ ਕੁ ਆਲੂ ਪਾਉਣਾ ਵਿੱਚ ਨਾਲ ਮੈਂ। ਇੱਧਰ ਤੇਲ ਮੇਰਾ ਹੋ ਗਿਆ ਗਰਮ ਤੇ ਪਹਿਲਾਂ ਆਪਾਂ ਕੱਢ ਲਈਏ ਪਕੌੜੇ, ਫਿਰ ਆਪਾਂ ਬਣਾਉਣੇ ਕੜੀ।
ਸੁਣਨ ਵਾਲੇ ਬੜੇ ਸਨ ਉੱਥੇ, ਤੇ ਜਿਹੜਾ ਵੀ ਸੁਣਨ ਵਾਲਾ ਉੱਥੇ ਬੈਠਦਾ, ਸਾਰੇ ਜਾਣਿਆਂ ਨੂੰ ਬੜਾ ਰਸ ਆਇਆ। ਗਾਉਣਾ ਤੇ ਦੁਨੀਆ ਬਹੁਤ ਲੱਗੀ ਹੋਈ ਹੈ, ਪਰ ਸਾਰੀ ਦੁਨੀਆ ਬੰਨਣਾ ਨਹੀਂ ਜਾਣਦੇ ਹੁੰਦੇ। ਸਾਰਿਆਂ ਨੂੰ ਕਿਸੇ ਨੂੰ ਬਿਠਾਉਣਾ ਨਹੀਂ ਆਉਂਦਾ। ਜਿਨ੍ਹਾਂ ਨੂੰ ਬਿਠਾਉਣਾ ਆਉਂਦਾ ਹੁੰਦਾ ਨਾ ਆਪਣੀ ਕਲਾ ਦੇ ਨਾਲ, ਜਿਨ੍ਹਾਂ ਨੂੰ ਅਸਲ ਗਾਉਣਾ ਆਉਂਦਾ, ਉਹ ਦੁਨੀਆ ਨੂੰ ਫੜ ਕੇ ਉਡੀਕ ਕੇ ਰੱਖ ਦਿੰਦੇ।
ਲਓ ਜੀ, ਵਾਹ ਮਹਾਰਾਜ ਤੇਰੇ ਆਸਰਾ ਹੀ।
ਇਹਨਾਂ ਦੇ ਬੜੇ ਹੋਏ। ਹੁਣ ਉਹ ਇਦਾਂ ਦਾ ਵਪਾਰੀ ਸੀ ਜਿਹਨੂੰ ਬੜਾ ਗਾਉਣ ਦਾ ਸ਼ੌਂਕ ਸੀ, ਤੇ ਸ਼ੌਂਕ ਸੀ ਇੰਨਾ ਕਮਾਲ ਕਿ ਉਹ ਜਿਹੜਾ ਕੋਈ ਸੁਣਦਾ ਉਸ ਨੂੰ ਲੋਕ ਬੈਠ ਕੇ ਸੁਣਦੇ ਸਨ।
ਕਿਉਂਕਿ ਉਹ ਕੜੀ ਕਾਹਦੀ ਜੇ ਆਪਾਂ ਪਕੌੜੇ ਨਹੀਂ ਪਾਉਣੇ ਜਿਹੜੇ ਆਲੂ ਪਾ ਕੇ ਉਹ ਤੇ ਡਾਹ ਜਿਹਾ ਡਾਉਣ।
ਜਿਵੇਂ ਤਾਨਸੈਨ ਨੂੰ ਅਕਬਰ ਸੁਣਦਾ ਰਿਹਾ, ਹਰਦਾਸ ਗਾਉਂਦਾ ਰਿਹਾ, ਇਸੇ ਪ੍ਰਕਾਰ ਬੜੇ ਤਗੜੇ ਗਵੱਈਏ ਹੋਏ ਤਰ੍ਹਾਂ ਤਰ੍ਹਾਂ ਦੇ, ਦੁਨੀਆ ਜਿਨ੍ਹਾਂ ਨੂੰ ਸੁਣਦੀ ਸੀ,
ਬਸ ਆਪਾਂ ਕੜੀ ਬਣਾਉਣੀ, ਆਟਾ ਤੇ ਸਵੇਰੇ ਗੁੱਧਾ ਹੀ ਹੈਗਾ ਵਾ, ਨਾਲੇ ਪਕੌੜੇ ਖਾ ਲੈਨੇ ਆ ਤੇ ਨਾਲੇ ਆਪਾਂ
ਜਿਨ੍ਹਾਂ ਨੇ ਕੁਝ ਗਾਇਆ ਵੀ ਇਸ ਤਰ੍ਹਾਂ ਦਾ ਵੀ ਸੰਸਾਰ ਉਹਨਾਂ ਦੀਆਂ ਸਿਫਤਾਂ ਨੂੰ, ਉਹਨਾਂ ਦੀਆਂ ਸਿਫਤਾਂ ਨੂੰ ਸੰਸਾਰ ਮੰਨਦਾ ਹੈ।
ਧਨੀਆ ਧੁਨੀਆ ਪਾ ਕੇ ਬਣਾਉਣੇ ਕੜੀ। ਰੋਟੀ ਵਾਸਤੇ ਤੇ ਸਾਰੀ ਦਿਹਾੜੀ ਜੇ ਰੋਟੀ ਨਹੀਂ ਖਾਣੀ ਚੱਜ ਨਾਲ ਤੇ ਕੀ ਫਾਇਦਾ।
ਕਹਿੰਦੇ ਉਹਨੇ ਵਪਾਰੀ ਨੇ ਇੱਕ ਟਿਕੀ ਰਾਤ ਵਿੱਚ ਬੜੇ ਪਿਆਰੇ ਜਿਹੇ ਸੁਰ ਵਿੱਚ ਬੜਾ ਸੋਹਣਾ ਰਾਗ ਅਲਾਪ ਕੇ ਤੇ ਦਸੀ ਗੁਰੂ ਦਾ ਗੀਤ ਜਦੋਂ ਗਾਇਆ ਤੇ ਵਪਾਰੀ ਵਾਹਵਾ ਬੈਠੇ।
ਬੜੀ ਤੱਤੀ ਆ ਕੜਾਈ, ਠੰਡੀ ਕਰ ਲਾਂਗੇ।
ਉਹ ਸਾਰੇ ਵਪਾਰੀਆਂ ਨੇ ਬੜੇ ਟਿਕ ਟਿਕੀ ਲਾ ਕੇ ਬੜੇ ਆਨੰਦ ਨਾਲ ਉਸ ਨੂੰ ਸੁਣਿਆ ਤੇ ਉਹ ਬਾਰ-ਬਾਰ ਗਾਉਣ ਵਾਸਤੇ ਕਹਿੰਦੇ ਤੇ ਬਾਰ-ਬਾਰ ਹੀ ਗਾਉਂਦਾ ਸੀਗਾ।
ਪਕੌੜੇ ਤੇਲ 'ਚ ਹੀ ਕਰਾਰੇ ਲੱਗਦੇ ਆ, ਭਾਵੇਂ ਆਪਾਂ ਰਿਫਾਈਂਡ ਦੇ ਵਿੱਚ ਬਣਾਉਂਦੇ ਨਾ, ਰਿਫਾਈਂਡ 'ਚ ਉਹ ਗੱਲ ਨਹੀਂ ਬਣਦੀ। ਉਧਰ ਧਰਤੀ ਕੜਾਈ, ਨਾਲ ਨਾਲ ਮੁੜ ਕੇ ਆਪਾਂ ਮਸਾਲਾ ਨਾ ਗ੍ਰਾਈਂਡ ਕਰਕੇ ਮਿਕਸੀ ਲਿਆਉਣੀ ਲਾਉਣੀ ਆ।
ਇੱਥੇ ਅਕਾਲ ਪਾਤਸ਼ਾਹ ਕਲਗੀਧਰ ਮਹਾਰਾਜ ਸਾਹਿਬ ਕਿੰਨਾ ਸਮਾਂ
ਅੱਗੇ ਤੇ ਮਿਕਸੀ ਲੱਗਦੀ ਨਹੀਂ, ਅੱਗੇ ਇੱਥੇ ਹੈ ਨਹੀਂ ਸੀ ਬੋਰਡ, ਹੁਣ ਤੇ ਇੱਥੇ ਬੋਰਡ ਹੈਗਾ, ਮਿਕਸੀ ਵਧੀਆ ਲੱਗ ਜਾਂਦੀ।
ਮਹਾਰਾਜ ਸੁਣ ਰਹੇ ਸਨ ਕਿ ਉਹ ਕਿੰਨਾ ਸਮਾਂ ਗਾਉਂਦਾ ਰਹਿਆ।
ਸਭਨ ਸੁਨਿਓ ਪਾਛੇ ਮਨ ਲਖਿਓ।
ਸਾਰਿਆਂ ਨੇ ਸੁਣਿਆ। ਮਹਾਰਾਜ ਸਾਹਿਬ ਦਾ ਸਤਿਗੁਰ ਸਾਹਿਬ ਦੇ ਕੰਨਾਂ ਵਿੱਚ ਵੀ ਆਵਾਜ਼ ਪੈ ਗਈ, ਕਿਉਂਕਿ ਇਲਾਕਾ ਹੀ ਇਦਾਂ ਦਾ ਸੀਗਾ, ਉਹਨਾਂ ਨੂੰ ਥੋੜਾ ਪਤਾ ਸੀ ਕਿ ਦਸਮ ਪਾਤਸ਼ਾਹ ਮਹਾਰਾਜ ਇੱਥੇ ਆਏ ਹੋਏ ਆ।
ਭਲਕੇ ਬਣਾਵਾਂਗੇ ਸਾਗ, ਨਾਲ ਮਕਈ ਦੀਆਂ ਰੋਟੀਆਂ। ਮੈਂ ਬਾਕੀ ਪੌਣੇ ਤੇ ਧੋ ਕੇ ਪਾਏ ਆ, ਇੱਕ ਰਹਿ ਗਿਆ ਲੁਕਿਆ, ਪਤਾ ਨਹੀਂ ਕਿੱਥੇ ਰਹਿ ਗਿਆ ਇਹ।
ਉਹਨਾਂ ਵਪਾਰੀ ਵਿਚਾਰਿਆਂ ਨੂੰ ਨਹੀਂ ਸੀ ਪਤਾ, ਉਹ ਤੇ ਆਪਣੇ ਸਹਿਜ ਸੁਭਾਏ ਵਿਚਾਰੇ ਆਪਣੇ ਆਪ ਲੱਗੇ ਹੋਏ ਗਾਉਣ ਵਾਲੇ ਜਾ ਰਹੇ ਸਨ।
ਜਦੋਂ ਆਪਾਂ ਕੜੀ 'ਚ ਪਕੌੜੇ ਪਾਉਣੇ ਨਾ, ਮਸਾਲਾ ਗ੍ਰਾਈਂਡ ਕਰਕੇ ਹੀ ਪਾਉਣਾ ਚਾਹੀਦਾ ਵਾ,
ਤੇ ਅਕਾਲ ਮਹਾਰਾਜ ਮਹਾਰਾਜ ਸਾਹਿਬ ਦੇ ਕੰਨਾਂ ਵਿੱਚ ਆਵਾਜ਼ ਪਈ ਹੈ।
ਕਿਉਂਕਿ ਜੇ ਆਪਾਂ ਉੱਦਾਂ ਮਸਾਲਾ ਪਾਉਂਦੇ ਉੱਦਾਂ ਆਉਂਦਾ ਉਹ।
ਸਤਿਗੁਰਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਚਾਰ ਬਾਣੀ ਕੀਤੀ ਹੈ।
ਜਿਹੜੀ ਹਮੇਸ਼ਾ ਤੁਸੀਂ ਵੇਖਿਆ, ਜਿਹੜੀ ਹਲਵਾਈ ਕੜੀ ਬਣਾਉਂਦੇ ਉਹ ਇੱਦਾਂ ਬਣਾਉਂਦੇ, ਗ੍ਰਾਈਂਡ ਕਰਕੇ ਮਸਾਲਾ ਸਾਰਾ, ਸਾਬਤ ਮਸਾਲੇ ਉਹ ਨਹੀਂ ਪਾਉਂਦੇ।
ਪਾਤਸ਼ਾਹ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਗੁਰ ਵੇਲੇ ਲਿਖਦੇ ਹਨ।
ਹੋ ਵਾਹਿਗੁਰੂ ਸਤਿਨਾਮ। ਮੈਂ ਕੱਢ ਲਾਂ ਪਕੌੜੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਫਿਰ ਆਪਾਂ ਕੜੀ ਬਣਾਉਂਦੇ, ਵਿੱਚ ਪਾਉਂਦੇ ਆਂ। ਤੁਹਾਨੂੰ ਵੀ ਖਾਣ ਨੂੰ ਦਵਾਂਗੇ, ਅਸੀਂ ਵੀ ਖਾਵਾਂਗੇ। ਲਓ ਜੀ, ਉਹ ਪਕੌੜੇ ਗਏ ਨਿਕਲ ਤੇ ਥੋੜ੍ਹੇ ਜਿਹੇ ਗਏ ਰਹਿ। ਕਿਉਂਕਿ ਅੱਜ ਕੱਪੜੇ ਕੁੱਪੜੇ ਤੇ ਧੋਤੇ ਨਹੀਂ, ਸਵੇਰੇ ਧੋਵਾਂਗੇ। ਇੱਕ ਇੱਕ ਸੂਟ ਹੀ, ਮੈਂ ਹੁਣ ਇੱਕ ਇੱਕ ਸੂਟ ਬਦਲੇ ਕੀ ਕੋਠੇ ਤੇ ਜਾਣਾ। ਲਓ ਜੀ। ਨਾਲ ਨਾਲ ਖਲਾਰਾ ਚੁੱਕੀ ਜਾਣ ਡਈ ਆਂ ਮੈਂ। ਪਤਾ ਮੁੜ ਕੇ ਖਲਾਰਾ ਚੰਗਾ ਨਹੀਂ ਲੱਗਦਾ, ਚੁੱਕਣਾ ਤੇ ਆਪ ਹੀ। ਲਓ ਜੀ, ਖਾਓ ਜੀ ਤੁਸੀਂ ਪਕੌੜੇ ਗਰਮ ਗਰਮ। ਵੇਖੋ, ਸੌਸ ਹੈਗੀ ਆ ਜਿਹੜੀ ਮਿੱਠੀ ਬਣਾਈ ਓਦਣ ਦੀ। ਮਾੜੀ ਜਿਹੀ ਸਲੈਬ ਸਾਫ਼ ਕਰਨੀ। ਬੀਬੀਆਂ ਦਰਬਾਰ ਸਾਹਿਬ ਤੁਰ ਪਈਆਂ, ਜਿਹੜੀਆਂ ਇਹ ਵੇਲੇ ਰੋਜ਼ ਜਾਂਦੀਆਂ ਰੋਜ਼ਾਨਾ।
ਲਓ ਜੀ, ਮਸਾਲਾ ਮੈਂ ਗ੍ਰਾਈਂਡ ਕਰ ਲਿਆ। ਆਹ ਇਹਨੂੰ ਦਿੱਤਾ ਧਰ, ਹੁਣ ਪਾਈਏ ਲੂਣ ਮਿਰਚ। ਉਧਰ ਮੈਂ ਦਹੀਂ ਗ੍ਰਾਈਂਡ ਕਰਨਾ। ਨਮਕ ਤੇ ਮੈਂ ਪਹਿਲਾਂ ਹੀ ਪਾਤਾ ਵਾ। ਲਾਲ ਮਿਰਚਾਂ ਨਾ ਹੀ ਪਾਈਏ ਆਪਾਂ। ਲੂਣ ਮਸਾਲੇ ਸਾਰੇ ਖਤਮ ਹੋਏ ਸੀ। ਆਵੇ ਮੈਂ ਲੂਣਦਾਨੀ ਵੀ ਭਰ ਕੇ ਹਟੀ। ਪਾਉਣੇ ਤੇ ਹੈਗੇ ਹੀ ਨਾ ਹੋਣ ਤੇ ਤਾਂ। ਜਿਹੜਾ ਉਹ ਆਲੂ ਚੀਰਿਆ ਸੀ, ਉਹ ਮੈਂ ਵਿੱਚ ਹੀ ਪਾਤਾ ਨਾਲ ਹੀ। ਹੁਣ ਮੈਂ ਦਹੀਂ ਗ੍ਰਾਈਂਡ ਕਰ ਲਾਂ, ਬੇਸਣ ਮਿਕਸ ਕਰ ਲਈਏ ਨਾਲ। ਲਓ ਜੀ, ਮਿੰਟ ਇੱਕ ਲੱਗਾ। ਮਿਕਸੀ ਦਾ ਨਾ ਕੱਪ ਵੱਡਾ ਖਰਾਬ, ਨਹੀਂ ਤੇ ਮੈਂ ਤੇ ਮਿਕਸੀ ਦੇ ਵਿੱਚ ਹੀ ਬਣਾਉਣੀ ਹੁੰਦੀ ਆ। ਭਰ ਕੇ ਮੈਂ ਕਿਹਾ ਚੱਲ ਇਹਨੂੰ ਲਾ ਹੀ ਲੈਂਦੇ ਆ, ਇਹ ਕਿਹੜੇ ਜੀਣੇ ਨੂੰ ਰੱਖਣੀ ਆ। ਆਪਾਂ ਕੜੀ 'ਚ ਪਾਉਣੀ ਹਿੰਗ, ਤੁਹਾਨੂੰ ਪਤਾ ਕੜੀ ਬਣਾਉਣੀ ਆ। ਇਹ ਸਬਜ਼ੀਆਂ ਵਾਲੀ ਹਿੰਗ ਵਾ, ਤੁਸੀਂ ਵੀ ਵਰਤਦੇ ਹੀ। ਨਾਲੇ ਟੇਸਟ ਵਧੀਆ ਆਉਂਦਾ ਵਾ ਤੇ ਨਾਲੇ ਰਮਾਨ ਨਾਲ। ਮੈਂ ਆਹ ਰੱਖ ਆਵਾਂ।
ਮੁੜ ਕੇ ਆਪਾਂ ਪਾਉਣੇ ਧਨੀਆ ਚੀਰ ਕੇ। ਮੈਂ ਨੇੜੇ ਤੋਂ ਕੈਮਰਾ ਕਰਕੇ ਵਿਖਾਵਾਂ ਤੁਹਾਨੂੰ। ਵੇਖੋ, ਮਿਕਸੀ ਦੇ ਨਿੱਕੇ ਕੱਪ ਦੇ ਵਿੱਚ ਪਾ ਕੇ ਨਾ, ਮਸਾਲਾ ਤੇ ਬਣ ਗਿਆ ਵਾ। ਹੁਣ ਇਹਦੇ ਵਿੱਚ ਮੈਂ ਘੁੱਟ ਕੁ ਪਾਵਾਂ ਪਾਣੀ ਤੇ ਢੱਕਣ ਨੂੰ ਮੂਧਾ ਮਾਰਨ ਲੱਗੇ, ਕਿਉਂਕਿ ਫਿਰ ਆਪਾਂ ਪਾਣੀ ਵਾਲੀ ਬਾਲਟੀ ਤੇ ਦੇਣਾ ਵਾ। ਤੇ ਭਾਵੇਂ ਸਲੈਬ ਸਾਫ਼ ਹੀ ਕੀਤੀ ਆ ਐਦਾਂ ਕਰਕੇ। ਲੂਣ ਤੇ ਮੈਂ ਨਾਲ ਹੀ ਪਾ ਤਾ। ਮੈਨੂੰ ਨਹੀਂ ਪਤਾ ਤੁਸੀਂ ਕਿੱਦਾਂ ਕਿੱਦਾਂ ਕੜੀ ਬਣਾਉਂਦੇ, ਮੈਂ ਤੇ ਆਪਣੇ ਹਿਸਾਬ ਨਾਲ ਬਣਾਉਂਦੀ ਜੇ, ਤੇ ਮਾਲਕ ਦੀ ਕਿਰਪਾ ਵਾ। ਤੁਹਾਡਾ ਜਿੱਦਾਂ ਜਿੱਦਾਂ ਵੀ ਹਿਸਾਬ ਕਿਤਾਬ ਭਈ ਤੁਸੀਂ ਬਣਾਓ। ਪਾਣੀ ਮੈਂ ਕਿਹਾ ਪਾ ਦਿੰਨੇ, ਇੱਕ ਤੇ ਇਹਨੇ ਰਿੱਝਣਾ ਵੀ ਆ, ਤੇ ਇੱਕ ਜਿੰਨਾ ਕੁ ਆਪਾਂ ਹਿਸਾਬ ਕਿਤਾਬ ਲਾਉਣਾ। ਹਲਦੀ ਇੰਨੀ ਪਾਉਣੀ, ਇਹਨੇ ਆਪਣੇ ਆਪ ਰੰਗ ਦੇ ਦੇਣਾ। ਚਲੋ ਜੀ, ਹੁਣ ਇਹਨੂੰ ਆਪਾਂ ਦਈਏ ਰਿੱਝਣ। ਤੇ ਇੱਧਰ ਬਣ ਗਏ ਪਕੌੜੇ। ਹੁਣ ਮੈਂ ਓਨਾ ਚਿਰ ਨਾਲ ਨਾਲ ਧਨੀਆ ਧੁਨੀਆ ਚੀਰ ਲਾਂ। ਇਹਨੂੰ ਆਪਾਂ ਦੇਨੇ ਢੱਕ। ਆਵੇ, ਇਹਦਾ ਰੰਗ ਰੁੰਗ ਸਭ ਬਹੁਤ ਵਧੀਆ ਵਾ। ਜਿੰਨੇ ਕੁ ਹਲਦੀ ਮਸਾਲਾ ਜੋ ਕੁਛ ਚਾਹੀਦਾ ਸਭ ਪੈ ਗਿਆ, ਕਿਉਂਕਿ ਮੈਂ ਲਾਲ ਮਿਰਚ ਨਹੀਂ ਪਾਈ, ਹਰੀਆਂ ਹੀ ਪਾ ਤੀਆਂ ਚਾਰ ਮਿਰਚ। ਫਿਰ ਮਿਰਚਾਂ ਹੀ ਖਾਣੀਆਂ ਨਿਰੀਆਂ। ਆਹ ਤੇਲ ਦੇ ਹੁਣ ਆਪਾਂ ਢੱਕ, ਠੰਡਾ ਕਰਕੇ ਫਿਰ ਇਹਨੂੰ ਪਾਉਣੇ ਕਾਹੇ ਦੇ ਵਿੱਚ। ਮੈਨੂੰ ਇੱਕ ਦਿਨ ਕਿਸੇ ਨਾ, ਮੈਂ ਨਾਂ ਨਹੀਂ ਲੈਣਾ, ਚਲੋ ਉਹਨਾਂ ਚੰਗਾ ਹੀ ਕਿ ਮੇਰੇ ਵਾਸਤੇ ਸੋਚਿਆ ਹੋਊਗਾ। ਮੈਨੂੰ ਕਿਸੇ ਭੈਣ ਨੇ ਇਹ ਗੱਲ ਕਹੀ ਕਿ ਭੈਣੇ, ਤੂੰ ਰਸੋਈ ਦੇ ਵਿੱਚ ਹੀ ਵੜੀ ਰਹਿੰਦੀ, ਰਸੋਈ ਚੋਂ ਬਾਹਰ ਨਿਕਲ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ, ਭੈਣੇ, ਰਸੋਈ ਦੀ ਰੋਟੀ ਪਾਣੀ ਤੋਂ ਬਹੁਤ ਲੜਾਈ, ਜਿੱਥੇ ਨਹੀਂ ਪੱਕਦੀਆਂ ਉੱਥੇ ਪੁੱਛ ਕੇ ਵੇਖ। ਇਹ ਆ ਵੀ ਆਪਾਂ ਕਿਸੇ ਨੂੰ ਮੌਕਾ ਨਹੀਂ ਦਿੰਦੇ। ਕਰਨਾ ਤਾਂ ਹੈਗਾ ਹੀ ਆ, ਜੇ ਵੇਲੇ ਕਰ ਲਿਆ ਤਾਂ ਵੀ ਤੇ ਜੇ ਕੁਵੇਲੇ ਕਰ ਲਿਆ ਤਾਂ ਵੀ।
ਗਰਮ ਬੜੀ ਕੜਾਈ। ਇਧਰ ਨਾਲ ਨਾਲ ਆਪਾਂ ਧਰ ਦਈਏ ਚੌਲ। ਇੱਕ ਕੌਲੀ ਬਹੁਤ ਹੈ। ਜਾ ਚੱਲ ਜਾ ਕੋਠੇ ਤੇ, ਮਾਨੂੰ ਗਈ, ਭੱਜ ਜਾ। ਜਾ ਚੱਲ ਜਾ ਕੋਠੇ ਤੇ, ਜਾ ਕੋਠੇ ਤੇ, ਕੋਠੇ ਦੇ ਉੱਤੇ, ਕੋਠੇ ਤੇ ਚੱਲ ਜਾ, ਜਾ ਭੱਜ ਜਾ, ਭੱਜ ਜਾ। ਤੇ ਸਗਲਾ ਦੁੱਧ ਵਾਲਾ ਸੀ, ਮੈਂ ਕਿਹਾ ਇਹ 'ਚ ਹੀ ਚੌਲ ਬਣਾ ਲੈਂਦੇ।
ਆਹ ਵੀ ਮਿਰਚਾਂ ਵਾ ਤੇ ਆਹ ਵੀ ਮਿਰਚਾਂ ਵਾ ਤੇ ਆਹ ਵੀ ਮਿਰਚਾਂ। ਇਹਨਾਂ ਨੂੰ ਆਪਾਂ ਬਾਹਰ ਰੱਖ ਲੈਨੇ ਇਹ ਜਿਹੜੀਆਂ ਸਾਰੀਆਂ। ਇਹ ਸਵੇਰੇ ਸਾਗ ਦੇ ਵਿੱਚ ਪਾ ਦਾਂਗੇ ਗ੍ਰਾਈਂਡ ਕਰਕੇ। ਨਿੰਬੂ ਨਿਚੋੜਨੀ ਕਿੱਥੇ ਆ? ਹੈਂ?
ਆਪਾਂ ਨਿਚੋੜ ਦਈਏ ਜੀ ਨਿੰਬੂ, ਇਹਦੇ ਨਾਲ ਚੌਲ ਬਹੁਤ ਵਧੀਆ ਬਣਦੇ। ਲਓ ਜੀ, ਵੇਖੋ ਜੀ ਸਾਡੀ ਕੜੀ। ਉਬਾਲੇ ਮਾਰਨ ਵਾਲੀ ਹੈਗੀ ਹੁਣ। ਆਪਾਂ ਪਾ ਦੇਣਾ ਧਨੀਆ। ਕੜੀ ਗਈ ਬਣ, ਚੌਲ ਵੀ ਬਣ ਚੱਲੇ ਭੈਣੇ। ਹੁਣ ਆਪਾਂ ਪਾ ਦਈਏ ਨਾਲ ਨਾਲ ਪਕੌੜੇ। ਤੁਸੀਂ ਵੀ ਦੱਸਿਓ ਤੁਹਾਨੂੰ ਕਿਹਨੂੰ ਕਿਹਨੂੰ ਪਕੌੜਿਆਂ ਵਾਲੀ ਕੜੀ ਸਵਾਦ ਲੱਗਦੀ ਆ। ਸਾਰੇ ਤੁਸੀਂ ਵਧੀਆ ਤੋਂ ਵਧੀਆ ਹੀ ਤੜਕੇ ਲਾਉਂਦੇ ਜੇ। ਇਹ ਤੇ ਆਪਣੀ ਇੱਕ ਡਿਊਟੀ ਆ ਵੀ ਆਪਾਂ ਵੀਡੀਓ ਪਾਉਣੀ ਪਾਉਣੀ ਆ। ਮੇਰੀਆਂ ਭੈਣਾਂ ਮੈਂ ਵੇਖੀਆਂ, ਮੇਰੇ ਤੋਂ ਬਹੁਤ ਵਧੀਆ ਵਧੀਆ ਤੜਕੇ ਲਾਉਂਦੀਆਂ। ਲਓ ਜੀ, ਇੰਨੇ ਕੁ ਆਪਾਂ ਦੇਣੇ ਰੱਖ। ਉੱਤੇ ਮੈਂ ਦੇ ਦੇਣੀ ਪੋਣਾ। ਪਾਣੀ ਤੇ ਰੱਖ ਦੇਣੀ, ਕੀੜੀਆਂ ਨਾ ਚੜ੍ਹਨ। ਇਹਨੂੰ ਅਜੇ ਆਪਾਂ ਰਿੱਝਣ ਦੇਣਾ, ਨਾਲ ਤੇ ਪਕੌੜੇ ਰਿੱਝ ਜਾਣਗੇ ਵਿੱਚ ਤੇ ਨਾਲੇ ਆਪ ਰਿੱਝੂਗੀ, ਕਿਉਂਕਿ ਆਪਾਂ ਨੂੰ ਕੋਈ ਛੇਤੀ ਨਹੀਂ। ਹੁਣ ਆਪਾਂ ਕੀ ਕਰਨਾ, ਚੌਲ ਆਵੇ ਬਣ ਗਏ, ਕੜੀ ਬਣ ਗਈ, ਆਟਾ ਗੁੱਧਾ ਵਾ, ਦੋ ਦੋ ਫੁਲਕੇ ਲਾਉਣੇ ਆ। ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਕੜੀ, ਚੌਲ ਨਾਲ ਦੋ ਦੋ ਪ੍ਰਸ਼ਾਦੇ। ਲਓ ਜੀ, ਵੇਖੋ, ਮੈਂ ਵਿਖਾਵਾਂ ਤੁਹਾਨੂੰ ਨੇੜੇ ਤੋਂ ਕੈਮਰਾ ਕਰਕੇ ਜੀ। ਵੇਖੋ ਜੀ, ਵੇਖੋ ਜੀ, ਮੈਂ ਧਨੀਆ ਵੀ ਪਾਤਾ, ਪਕੌੜੇ ਵੀ ਪਾਤੇ, ਫੁੱਲ ਪਕੌੜੇ ਪਾਏ ਆਪਾਂ, ਕੋਈ ਕੰਜੂਸੀ ਜਿਹੀ ਨਹੀਂ ਕੀਤੀ। ਹੁਣ ਇਹਨੂੰ ਰਿੱਝਣ ਦੇਣਾ, ਅਜੇ ਆਵੇ ਪਤਲੀ ਆ ਇਹ, ਰਿੱਝ ਰਿੱਝ ਕੇ ਆਪਣੇ ਆਪ ਇਹਨੇ ਹੋ ਜਾਣਾ ਸੈੱਟ। ਇਹਨੂੰ ਵੀ ਦਈਏ ਆਪਾਂ ਉੱਤੋਂ ਢੱਕ। ਗੈਸ ਕਰਦਾਂ ਮਾੜਾ ਜਿਹਾ ਘੱਟ, ਕਿਉਂਕਿ ਇਹ ਨਾ ਉਬਲ ਉਬਲ ਕੇ ਬਾਹਰ ਆ ਜੇ, ਤੁਹਾਨੂੰ ਪਤਾ ਹੀ ਉਬਲ ਜਾਂਦੀ ਹੈ। ਚਲੋ, ਕਿਉਂਕਿ ਜਿੰਨੀ ਰਿੱਝੂ ਉਨੀ ਵਧੀਆ ਬਣੂ। ਤੇ ਇੱਧਰ ਚੌਲ, ਇਹਦੇ ਵਿੱਚ ਮੈਂ ਪਾਤਾ ਚਮਚਾ ਇੱਕ ਤੇਲ ਦਾ, ਨਿੰਬੂ ਨਿਚੋੜਤਾ ਇੱਕ, ਨੂਣ ਪਾਤਾ। ਵੇਖਿਓ ਚੌਲ ਕਿੱਡੇ ਵਧੀਆ ਬਣਦੇ ਐਨ ਕੱਲੇ ਕੱਲੇ।
ਇੱਕ ਵਾਰੀ ਮੈਂ ਰਸੋਈ ਉੱਦਾਂ ਮਾੜੀ ਮੋਟੀ ਜਿਹੀ ਸਵਾਰ ਬਣਾ ਦਿੱਤੀ ਆ, ਕਿਉਂਕਿ ਅਜੇ ਹੁਣ ਖਲਾਰਾ ਵਾ। ਫਿਰ ਮੈਂ ਤੇਲ ਚੁੱਕਦੀ ਆ, ਕੜਾਹੀ ਗਰਮ ਬੜੀ ਆ। ਨਾਲੇ ਨਾਲ ਖਲਾਰਾ ਜਿਹਾ ਚੁੱਕਣਾ ਚੰਗਾ, ਮੁੜ ਕੇ ਨਾ ਹੋਰ ਤਰ੍ਹਾਂ ਦਾ ਲੱਗਦਾ। ਹੁਣ ਮੈਂ ਤੜਕਾ ਲਾ ਕੇ ਘੜੀ ਜਾਂਦੇ ਕੋਠੇ ਤੇ। ਇਹਨੂੰ ਆਪਾਂ ਧੋਤਾ, ਮੈਂ ਛਿੱਕੂ ਛੁੱਕੂ ਇੱਕ ਵਾਰੀ ਵਿਹਲਾ ਕਰ ਲਾਂ, ਫਿਰ ਆਪਾਂ ਮਿਲਦੇ ਆਂ ਇੱਕ ਵਾਰੀ। ਨਾਲ ਮੈਂ ਤੁਹਾਨੂੰ ਚੌਲ ਵਿਖਾਉਣੀ ਆ। ਤੁਸੀਂ ਤਾਂ ਮੈਨੂੰ ਹੌਸਲਾ ਦੇਣਾ ਭੈਣੋ ਸੋਹਣੇ ਸੋਹਣੇ ਕਮੈਂਟ ਕਰਕੇ, ਨਹੀਂ ਤੇ ਮੈਂ ਤੇ ਅੱਜ ਨੂੰ 6 ਮਹੀਨੇ ਪਹਿਲਾਂ ਚੈਨਲ ਛੱਡ ਦੇਣਾ ਸੀ, ਜਿੰਨਾ ਮੈਂ ਹੌਸਲਾ ਛੱਡ ਗਈ ਹਾਂ ਵੀ ਮੇਰੀ ਸਪੋਰਟ ਨਹੀਂ ਕੋਈ ਕਰਦਾ। ਬਹੁਤ ਭੈਣਾਂ ਮੇਰੀ ਸਪੋਰਟ ਕਰਦੀਆਂ। ਹਾਂ ਭੈਣੇ, ਨਿੱਕੇ ਯੂਟਿਊਬਰ ਦੀ ਕੋਈ ਸਪੋਰਟ ਨਹੀਂ ਕਰਦਾ, ਵੱਡਿਆਂ ਵੱਡਿਆਂ ਦੀ ਕਰਦੇ ਆ। ਇਸ ਕਰਕੇ ਹੌਸਲਾ ਛੱਡਤਾ ਵੀ ਜਿਹੜੀ ਆਸ ਬੜੀ ਦੇ ਨਾਲ ਬਣਾਇਆ ਸੀ ਚੈਨਲ। ਹੌਲੀ ਹੌਲੀ ਜਿੱਦਾਂ ਦੇ ਨਾ ਚੌਲ ਬਣ ਡਏ, ਉਦਾਂ ਦਾ ਇਹ ਨਾ ਲੰਮੇ ਹੁੰਦੇ ਜਾਂਦੇ ਆ। 11-21 ਦੇ ਚੌਲ ਵਧੀਆ। ਚਲੋ ਹੁਣ ਮੈਂ, ਲਓ ਜੀ, ਵੇਖੋ ਜੀ, ਚੌਲ ਬਣ ਗਏ ਜੇ ਆਪਣੇ, ਵੇਖੋ। ਤੇ ਇਧਰ ਕੜੀ ਵੀ ਆਪਣੇ ਜੋਰਾਂ ਸ਼ੋਰਾਂ ਨਾਲ ਲੱਗੀ ਪਈ ਰਿੱਝਣ ਜੀ। ਤੇ ਚਲੋ ਜੀ, ਤੁਸੀਂ ਦੱਸਿਓ ਤੁਹਾਨੂੰ ਕੜੀ ਚੌਲ ਕਿੱਦਾਂ ਦੇ ਲੱਗੇ ਆ। ਲੱਗੇ ਬਾਦਲ, ਸੁਖਬੀਰ ਬਾਦਲ ਨੇ ਆਉਣਾ ਵਾ, ਉਹ ਵੀ ਸਾਹਮਣੇ। ਉਹ ਵੇਖੋ, ਉਹ ਵੇਖੋ ਟੈਂਟ ਕਿੱਦਾਂ ਲੱਗੇ ਆ, ਉਹ ਵੇਖੋ, ਉਹ ਵੇ, ਆ ਵੇ, ਸੁਖਬੀਰ ਬਾਦਲ ਆਉਣ ਲੱਗਾ ਜੀ। ਚਲੋ ਜੀ, ਆਪਾਂ ਵੀਡੀਓ ਦਾ ਕਰੀਏ ਐਂਡ। ਜੇ ਤੁਹਾਨੂੰ ਚੰਗੀ ਲੱਗੀ, ਲਾਈਕ ਸ਼ੇਅਰ ਕਰਿਓ। ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਭੈਣੋ ਸੋਹਣੇ ਸੋਹਣੇ ਕਮੈਂਟ ਕਰਿਓ। ਜੋ ਤੁਸੀਂ ਕਮੈਂਟ ਕਰਦੀਆਂ, ਮੈਨੂੰ ਬਹੁਤ ਹੌਸਲਾ ਹੁੰਦਾ, ਤਾਂ ਹੀ ਫਿਰ ਵੀਡੀਓ ਬਣਾਉਣ ਨੂੰ ਜੀ ਕਰਦਾ ਨਾ। ਚਲੋ ਜੀ, ਜਿਉਂਦੇ ਵਸਦੇ ਰਹੋ ਤੁਸੀਂ ਵੀ ਤੇ ਅਸੀਂ ਵੀ। ਹਾਂ ਵੀ ਚਲੋ ਜੀ। ਪਕੌੜੇ ਵੀ ਪਾਤੇ, ਧਨੀਆ ਵੀ ਪਾਤਾ ਸਭ। ਹਾਂ, ਆਹੋ, ਉਹ ਵੀ ਪਏ। ਸੁਖਬੀਰ ਬਾਦਲ ਨੇ ਆਉਣਾ ਜੇ। ਚਲੋ ਜੀ, ਕੜਾਹੀ ਕੜੀ ਗਈ ਬਣ, ਗੈਸ ਕਰੀਏ ਬੰਦ।
ਚਲੋ ਜੀ, ਹੁਣ ਫਿਰ ਇਹ ਸੰਘਣੀ ਹੋ ਜੂਗੀ, ਇਹਨੂੰ ਦਈਏ ਢੱਕ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ। ਆਓ ਇੱਕ ਵਾਰੀ ਮੈਂ ਰਸੋਈ ਵੇਖ ਲਓ, 2 ਮਿੰਟ ਕੈਮਰਾ ਪਾਸੇ ਕਰਨ ਦੀ ਦੇਰ ਹੋਈ। ਚਲੋ ਜੀ, ਜਿਉਂਦੇ ਵਸਦੇ ਰਹੋ ਤੁਸੀਂ ਵੀ ਤੇ ਅਸੀਂ ਵੀ। ਖਾਓ ਤੁਸੀਂ ਵੀ ਕੜੀ ਪਕੌੜੇ ਚੌਲ, ਅਸੀਂ ਵੀ। ਸਤਿ ਸ਼੍ਰੀ ਅਕਾਲ, ਮਿਲਾਂਗੇ ਕੱਲ੍ਹ ਨੂੰ।